ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਅਸੀਂ ਤੁਹਾਡੇ ਨਾਲ Amar Singh Chamkila ਜੀ ਦਾ ਇੱਕ ਬੜਾ ਹੀ ਦਿਲਚਸਪ ਕਿੱਸਾ ਲੈ ਕੇ ਹਾਜ਼ਰ ਹੋਏ ਹਾਂ। ਉਹ ਕਿੱਸਾ ਜਦੋਂ ਪੰਜਾਬ ਪੁਲਿਸ ਦਾ ਇੱਕ D S P ਆਪਣੇ ਗਨਮੈਨਾਂ ਨਾਲ ਚਮਕੀਲੇ ਦੇ ਦਫ਼ਤਰ ਵਿੱਚ ਧੁੱਸ ਦੇਣੇ ਵੜ ਜਾਂਦਾ ਹੈ ਤੇ ਦੂਰ ਛੋਲੇ ਕੁਲਚਿਆਂ ਵਾਲੀ ਰੇਹੜੀ ਤੇ ਖੜ੍ਹੇ ਚਮਕੀਲੇ ਨੇ ਇਹ ਸਭ ਆਪਣੇ ਅੱਖੀਂ ਵੇਖਿਆ ਤਾਂ ਉਸ ਨੂੰ ਹੱਥਾਂ ਪੈਰਾਂ ਦੀ ਪੈ ਗਈ ਸੀ। ਅੱਜ ਆਹੀ ਕਿੱਸਾ ਦੋਸਤੋ ਤੁਹਾਡੇ ਨਾਲ ਸਾਂਝਾ ਕਰਨਾ ਹੈ ਜੀ। ਬੜਾ ਦਿਲਚਸਪ ਕਿੱਸਾ ਹੈ ਜੀ। ਆਸ ਕਰਦਾ ਤੁਹਾਨੂੰ ਇਹ ਪਸੰਦ ਆਊਗਾ। ਆਪਣੇ ਵਿਚਾਰ ਸਾਨੂੰ ਥੱਲੇ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਜੀ। ਆਜੋ ਸ਼ੁਰੂ ਕਰਦੇ ਹਾਂ ਜੀ। ਇੱਕ ਪੁਲਿਸ ਦੀ ਗੱਡੀ ਆ ਕੇ ਅਚਾਨਕ ਅਮਰ ਸਿੰਘ ਚਮਕੀਲੇ ਦੇ ਦਫ਼ਤਰ ਮੂਹਰੇ ਰੁਕੀ। ਗੱਡੀ ਵਿੱਚੋਂ ਇੱਕ D S P ਅਤੇ ਕੁਝ ਸਿਪਾਹੀ ਉਤਰ ਕੇ ਚਮਕੀਲੇ ਦੇ ਦਫ਼ਤਰ ਵਿੱਚ ਧੁੱਸ ਦੇਣੇ ਜਾ ਵੜੇ। ਹਰਜੀਤ ਗਿੱਲ ਉਸ ਦਿਨ ਦਫ਼ਤਰ ਵਿੱਚ ਬੈਠਾ ਸੀ ਤੇ ਚਮਕੀਲਾ ਦਫ਼ਤਰ ਦੇ ਬਾਹਰ ਛੋਲੇ ਕੁਲਚਿਆਂ ਵਾਲੀ ਰੇਹੜੀ ਤੇ ਖੜ੍ਹਾ ਕਿਸੇ ਨਾਲ ਗੱਲਾਂ ਕਰ ਰਿਹਾ ਸੀ। ਚਮਕੀਲੇ ਨੇ ਜਿਉਂ ਹੀ ਆਪਣੇ ਦਫ਼ਤਰ ਵਿੱਚ ਜਾਂਦੇ ਪੁਲਿਸ ਵਾਲੇ ਦੇਖੇ ਤਾਂ ਉਸਦੇ ਸਾਹ ਸੁੱਤੇ ਗਏ ਸੀ। ਸਡੋਲ ਸਰੀਰ ਤੇ ਲੰਮਾ ਕੱਦ ਹੋਣ ਦੇ ਬਾਵਜੂਦ ਵੀ ਉਹ ਸੁਭਾਅ ਦਾ ਬਹੁਤ ਡਰੂ ਸੀ। ਸ਼ਾਇਦ ਇਸ ਪਿੱਛੇ ਬਚਪਨ ਤੋਂ ਹੰਢਾਈ ਉਸਦੀ ਗਰੀਬੀ ਦਾ ਹੱਥ ਸੀ। ਇਹ ਵੀ ਇੱਕ ਹਕੀਕਤ ਸੀ ਕਿ ਚਮਕੀਲੇ ਦੇ ਗੀਤ ਸੁਣ ਕੇ ਲੋਕਾਂ ਵਿੱਚ ਜੋਸ਼ ਆ ਜਾਂਦਾ ਸੀ ਤੇ ਉਹ ਆਪਣੇ ਆਪ ਨੂੰ ਦਲੇਰ ਅਤੇ ਖਾੜਕੂ ਸਮਝਣ ਲੱਗ ਜਾਂਦੇ ਸੀ। ਚਮਕੀਲੇ ਦੇ ਗੀਤਾਂ ਦੇ ਪਾਤਰ ਅਕਸਰ ਵੈਲੀ, ਬਦਮਾਸ਼ ਅਤੇ ਲੜਾਕੇ ਹੋਇਆ ਕਰਦੇ ਸੀ, ਪਰ ਅਸਲ ਜ਼ਿੰਦਗੀ ਵਿੱਚ ਚਮਕੀਲਾ ਬਹੁਤ ਸਾਊ, ਡਰੂ, ਨਿਮਾਣਾ, ਨਰਮ, ਰਹਿਮਦਿਲ ਤੇ ਨਿਮਰ ਸੁਭਾਅ ਦਾ ਸੀ। ਚਮਕੀਲੇ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਸੀ। ਉਸ ਨੂੰ ਸਮਝ ਨਹੀਂ ਸੀ ਲੱਗ ਰਹੀ ਕਿ ਉਹ ਕਰੇ ਤਾਂ ਕੀ ਕਰੇ। ਉਹ ਅੱਖ ਬਚਾ ਕੇ ਉੱਥੋਂ ਭੱਜ ਜਾਵੇ ਜਾਂ ਦਫ਼ਤਰ ਵਿੱਚ ਜਾ ਕੇ ਪੁਲਿਸ ਦੇ ਆਉਣ ਦਾ ਕਾਰਨ ਪਤਾ ਕਰੇ। ਕੁਝ ਪਲਾਂ ਦੀਆਂ ਜਕਾਂ ਤਕਾਂ ਉਪਰੰਤ ਉਸਦੇ ਮਨ ਅੰਦਰੋਂ ਆਵਾਜ਼ ਆਈ ਕਿ ਤੂੰ ਕਿਹੜਾ ਕੋਈ ਗੁਨਾਹ ਕੀਤਾ ਹੈ ਜੋ ਪੁਲਿਸ ਨੂੰ ਦੇਖ ਕੇ ਭੱਜਦਾ ਫਿਰੇ। ਚਮਕੀਲਾ ਮਨ ਕਰੜਾ ਜਿਹਾ ਕਰਕੇ ਜਿਉਂ ਹੀ ਆਪਣੇ ਦਫ਼ਤਰ ਵੱਲ ਜਾਣ ਲੱਗਾ ਤਾਂ ਉਸ ਨੂੰ ਯਾਦ ਆ ਗਿਆ ਕਿ ਦੋ ਕੁ ਦਿਨ ਪਹਿਲਾਂ ਇੱਕ ਮੇਲੇ ਦੇ ਪ੍ਰੋਗਰਾਮ ਵਿੱਚ ਉਸਨੇ ਸਟੇਜ ਤੋਂ ਕੁਝ ਚਾਂਭਲੇ ਹੋਏ ਪੁਲਸੀਆਂ ਨੂੰ ਮਖੌਲ ਕੀਤੇ ਸੀ। ਚਮਕੀਲੇ ਨੂੰ ਚੋੜ ਵਿੱਚ ਆ ਕੇ ਕਰੀਆਂ ਹੋਈਆਂ ਟਿੱਚਰਾਂ ਯਾਦ ਆ ਗਈਆਂ ਸੀ। ਲੈ ਵੀ ਚਮਕੀਲਿਆ, ਹੁਣ ਤਾਂ ਪੱਕਾ ਫੈਂਟਾ ਚੜ੍ਹੂ ਦੀ ਮਨ ਬਚਨੀ ਕਰਦਾ ਚਮਕੀਲਾ ਆਪਣੇ ਦਫ਼ਤਰ ਤੋਂ ਉਲਟ ਦਿਸ਼ਾ ਨੂੰ ਮੁੜਨ ਲੱਗਾ ਹੀ ਸੀ ਤਾਂ ਹਰਜੀਤ ਗਿੱਲ ਨੇ ਅੰਦਰੋਂ ਆ ਕੇ ਹਾਕ ਮਾਰ ਦਿੱਤੀ ਸੀ, ਸੁੱਖ ਹੈ? ਚਮਕੀਲੇ ਦੇ ਕੰਬਦੇ ਹੋਏ ਬੁੱਲ੍ਹਾਂ ਵਿੱਚੋਂ ਮਸਾਂ ਹੀ ਨਿਕਲਿਆ ਸੀ, ਹਾਂਜੀ, ਉਹ ਪ੍ਰੋਗਰਾਮ ਬੁੱਕ ਕਰਨ ਆਏ ਆ। ਗਿੱਲ ਨੇ ਦੱਸਿਆ ਤਾਂ ਮਸਾਂ ਚਮਕੀਲੇ ਦੀ ਜਾਨ ਵਿੱਚ ਜਾਨ ਪਈ ਸੀ। ਉਹ ਦਫ਼ਤਰ ਵਿੱਚ ਗਿਆ ਸੀ ਤਾਂ D S P ਤੇ ਬਾਕੀ ਸਾਰੇ ਉਸਦੇ ਨਾਲ ਦੇ ਪੁਲਸੀਏ ਚਮਕੀਲੇ ਨੂੰ ਜੱਫੀ ਪਾ ਕੇ ਮਿਲੇ ਸੀ। ਉਹਨਾਂ ਨੂੰ ਬੈਠਣ ਦਾ ਇਸ਼ਾਰਾ ਕਰਕੇ ਚਮਕੀਲਾ ਹੱਥ ਜੋੜ ਕੇ ਨਿਮਰਤਾ ਨਾਲ ਖੜ੍ਹ ਗਿਆ ਸੀ। ਹੁਕਮ ਕਰੋ ਸਰਕਾਰ। ਪ੍ਰੋਗਰਾਮ ਬੁੱਕ ਕਰਨ ਆਏ ਸੀ ਯਾਰ, ਤੇਰਾ ਬੰਦਾ ਕਹਿੰਦਾ ਪਹਿਲਾਂ ਦਾ ਹੀ ਬੁੱਕ ਆ ਕਿਸੇ ਦਾ ਉੱਦਣ ਦਾ ਪ੍ਰੋਗਰਾਮ।
ਮੈਂ ਦੇਖ ਲੈਂਦਾ। ਗਿੱਲ, ਕਿੱਦਣ ਦਾ ਪ੍ਰੋਗਰਾਮ ਤੇ ਕਿੱਥੇ ਹੈ? ਚਮਕੀਲਾ ਡਾਇਰੀ ਖੋਲ੍ਹਦਾ ਹੋਇਆ ਬੋਲਿਆ ਸੀ। ਭੰਬਰਪੁਰ ਪ੍ਰੋਗਰਾਮ ਹੈ ਜੀ ਇਹਨਾਂ ਦਾ ਉਨੱਤੀ ਦੋ ਅਠਾਸੀ ਨੂੰ। ਗਿੱਲ ਡਾਇਰੀ ਵਿੱਚ ਬੁੱਕ ਹੋਇਆ ਹੋਰ ਜਗ੍ਹਾ ਦਾ ਪ੍ਰੋਗਰਾਮ ਦਿਖਾਉਣ ਲੱਗ ਪਿਆ ਸੀ। ਚਮਕੀਲਾ ਡਾਇਰੀ ਦੇ ਬੁੱਕ ਹੋਏ ਉਸ ਦਿਨ ਦੇ ਪੰਨੇ ਨੂੰ ਗੌਰ ਨਾਲ ਦੇਖਣ ਲੱਗ ਪਿਆ ਸੀ। ਉਹ ਦੇਖਦਾ ਹੋਇਆ ਸੋਚ ਰਿਹਾ ਸੀ ਕਿ ਸਾਹਮਣੇ ਬੈਠੇ ਪੁਲਿਸ ਵਾਲਿਆਂ ਨੂੰ ਹੁਣ ਕੀ ਜਵਾਬ ਦੇਵੇ, ਕਿਉਂਕਿ ਉਸ ਲਈ ਪੁਲਿਸ ਵਾਲਿਆਂ ਦਾ ਅਖਾੜਾ ਲਗਾਉਣਾ ਅਸੰਭਵ ਸੀ। ਕੁਝ ਦੇਰ ਜਦੋਂ ਚਮਕੀਲਾ ਕੁਝ ਨਹੀਂ ਸੀ ਬੋਲਿਆ ਤਾਂ D S P ਨਾਲ ਆਇਆ ਹੌਲਦਾਰ ਬੋਲਿਆ, ਹਾਂ ਫਿਰ ਦੱਸ ਕੁਝ। ਮਾਲਕੋ, ਮਾਫੀ ਮੰਗਦਾ, ਮੈਂ ਅਖਾੜਾ ਨਹੀਂ ਲਾ ਸਕਦਾ ਉੱਦਣ। ਮੇਰਾ ਗੁਰੂ ਭਾਈ ਆ ਪਾਰਸ, ਬਹੁਤ ਵਧੀਆ ਗਾਉਂਦਾ, ਮੈਂ ਆਪਣੀ ਥਾਂ ਪਾਰਸ ਨੂੰ ਭੇਜ ਦਿੰਦਾ। ਨਿਮਰਤਾ ਨਾਲ ਚਮਕੀਲੇ ਨੇ ਹੱਥ ਜੋੜ ਦਿੱਤੇ ਸੀ। ਚਮਕੀਲਿਆ, ਗਾਵੇਂਗਾ ਤਾਂ ਤੂੰ ਹੀ, ਚਾਹੇ ਸਾਨੂੰ ਘੜੀਸ ਕੇ ਨਾ ਲਿਜਾਣਾ ਪਵੇ, D S P ਰੋਹਬ ਨਾਲ ਬੋਲਿਆ ਸੀ। ਉਹ ਤਾਂ ਜੇ ਤੋਰ ਕੇ ਲਿਜਾਵੋਗੇ ਮੈਂ ਤਾਂ ਵੀ ਚਲੇ ਜਾਊਂ, ਪਰ ਤੁਸੀਂ ਮੇਰਾ ਸਰੀਰ ਲੈ ਜਾਓਗੇ, ਮੇਰੇ ਅੰਦਰਲੇ ਕਲਾਕਾਰ ਨੂੰ ਨਹੀਂ। ਮੋਤੀਆਂ ਵਾਲਿਓ, ਮੈਂ ਖੁੱਲ੍ਹ ਕੇ ਗਾ ਨਹੀਂ ਸਕੂੰਗਾ। ਮੇਰੇ ਮਨ ਅੰਦਰ ਕਿਸੇ ਹੋਰ ਦਾ ਬੁੱਕ ਹੋਇਆ ਪ੍ਰੋਗਰਾਮ ਛੱਡਣ ਦਾ ਦੁੱਖ ਹੋਵੇਗਾ। ਦਿਮਾਗ ਉੱਪਰ ਬੋਝ ਰੱਖ ਕੇ ਮੈਂ ਕਿਵੇਂ ਗਾਊਂਗਾ? ਵਿਚਾਰਾ ਜਿਹਾ ਬਣੇ ਬੈਠੇ ਚਮਕੀਲੇ ਨੂੰ ਦੇਖ ਕੇ D S P ਢਿੱਲਾ ਪੈ ਗਿਆ ਸੀ। ਦੇਖ ਚਮਕੀਲਿਆ, ਮੈਂ ਆਪ ਵੀ ਤੇਰਾ ਬਹੁਤ ਵੱਡਾ ਫੈਨ ਆ, ਬੜੀ ਆਸ ਲੈ ਕੇ ਆਏ ਆ ਯਾਰ, ਸਾਡਾ ਦਿਲ ਨਾ ਤੋੜ, ਜਿਵੇਂ ਮਰਜ਼ੀ ਹੇਠ ਉੱਤੇ ਕਰਕੇ ਸਾਡਾ ਪ੍ਰੋਗਰਾਮ ਬੁੱਕ ਕਰ। ਚਮਕੀਲੇ ਦੇ ਚਿਹਰੇ ਉੱਪਰੋਂ ਭੈ ਉੱਡ ਗਿਆ ਤੇ ਰੌਣਕ ਆ ਗਈ ਸੀ। ਜੇ ਇਹ ਗੱਲ ਹੈ ਤਾਂ ਇੱਕ ਕੰਮ ਕਰ ਦਿਓ, ਦੋ ਵਜੇ ਸਾਡਾ ਪ੍ਰੋਗਰਾਮ ਮੁੱਕਣਾ ਤੇ ਉੱਥੋਂ ਸਾਨੂੰ ਤੁਹਾਡੇ ਕੋਲ ਆਉਣ ਨੂੰ ਤਿੰਨ ਘੰਟੇ ਲੱਗਣਗੇ। ਤੁਸੀਂ ਆਪਣਾ ਪ੍ਰੋਗਰਾਮ ਪੰਜ ਵਜੇ ਤੋਂ ਬਾਅਦ ਦਾ ਰੱਖ ਲਓ, ਫੇਰ ਮੈਂ ਉਡਾ ਦੂੰ ਬੂੰਦੀਆਂ, ਭਾਵੇਂ ਛੇ ਵਜੇ ਆ ਜੀਂ, D S P ਝੱਟ ਬੋਲਿਆ ਸੀ। ਚਮਕੀਲੇ ਨੇ ਪ੍ਰੋਗਰਾਮ ਬੁੱਕ ਕਰਕੇ ਉਹਨਾਂ ਲਈ ਚਾਹ ਪਾਣੀ ਮੰਗਵਾ ਲਿਆ ਸੀ। ਜਦੋਂ ਉੱਠ ਕੇ ਉਹ ਬਾਹਰ ਜਾਣ ਲੱਗੇ ਤਾਂ ਚਮਕੀਲਾ ਉਹਨਾਂ ਨੂੰ ਸਤਿਕਾਰ ਵਜੋਂ ਉਹਨਾਂ ਦੀ ਗੱਡੀ ਤੱਕ ਛੱਡਣ ਚਲਾ ਗਿਆ ਸੀ। ਗੱਡੀ ਵਿੱਚ ਬੈਠਦਿਆਂ D S P ਚਮਕੀਲੇ ਨਾਲ ਹੱਥ ਮਿਲਾਉਣ ਲੱਗਾ, ਕਹਿੰਦਾ, ਚਮਕੀਲੇ, ਤੇਰੇ ਨਾਲ ਇੱਕ ਹੋਰ ਗਿਲਾ ਯਾਰ, ਤੂੰ ਦਿਓਰਾਂ, ਭਰਜਾਈਆਂ, ਜੇਠਾਂ, ਜੀਜੇ ਸਾਲੀਆਂ ਤੇ ਡਰਾਈਵਰਾਂ ਦੇ ਗੀਤ ਬਥੇਰੇ ਗਾਏ ਨੇ, ਪਰ ਪੁਲਿਸ ਵਾਲਿਆਂ ਦਾ ਇੱਕ ਨਹੀਂ ਗਾਇਆ। ਚਮਕੀਲਾ ਬੋਲਿਆ, ਉਹ ਤਾਂ ਡਰਦੇ ਨੇ ਨਹੀਂ ਗਾਇਆ ਬਾਈ ਕਿ ਤੁਸੀਂ ਢਾਹ ਕੇ ਨਾ ਕੁੱਟੋ। ਵੈਸੇ ਇੱਕ ਨਵੇਂ ਗੀਤ ਵਿੱਚ ਮੈਂ ਕਿਹਾ ਸੀ, ਪੁਲਿਸ ਡਰਾਈਵਰ ਤੇ ਗਾਉਣ ਵਾਲੇ ਸਾਰੇ ਇੱਕੋ ਕੋਠੀ ਦੇ ਤਾਲੇ। ਆਹੋ ਆਹੋ, ਕੀ ਚਮਕੀਲੇ ਨੂੰ ਮੈਂ ਕਹਿਣਾ, ਇਹਦਾ ਕਿਹੜਾ ਕੋਠੜਾ ਢਹਿਣਾ, ਪੁੱਠੇ ਰਾਹ ਪੈਂਦੇ ਨੇ, ਅੱਖ ਨਾਲ ਤੀਵੀਂ ਦੀ ਤਲਾਸ਼ੀ ਲੈਂਦੇ ਨੇ। D S P ਨੇ ਚਮਕੀਲੇ ਦਾ ਹੱਥ ਘੁੱਟ ਲਿਆ ਸੀ ਤੇ ਮੁਸਕਰਾ ਕੇ ਉਸ ਤੋਂ ਰੁਖਸਤੀ ਲੈਂਦਿਆਂ ਗੱਡੀ ਨੂੰ ਚਲਾਉਣ ਦਾ ਆਪਣੇ ਡਰਾਈਵਰ ਨੂੰ ਆਦੇਸ਼ ਦੇ ਦਿੱਤਾ ਸੀ। ਬਹੁਤ ਬਹੁਤ ਧੰਨਵਾਦ ਦੋਸਤੋ। ਇਹ ਸੀ ਉਸ ਮਹਾਨ ਕਲਾਕਾਰ ਦੀ ਇੱਕ ਖੂਬਸੂਰਤ ਯਾਦ। ਆਸ ਕਰਦਾ ਤੁਹਾਨੂੰ ਇਹ ਸਟੋਰੀ ਵਧੀਆ ਲੱਗੂਗੀ। ਆਪਣੇ ਵਿਚਾਰ ਸਾਨੂੰ ਥੱਲੇ ਕਮੈਂਟ ਕਰਕੇ ਜ਼ਰੂਰ ਦਿਓ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਜੀ।